ਦੀ ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਨਾਲ ਨਸ਼ਰ ਹੋਏ ਆ। ਜਿਸ ਤਰ੍ਹਾਂ ਗੱਲ ਕਰੀਏ ਅ, ਠੰਡ ਦੀ, ਤਾਂ ਠੰਡ ਇਸ ਵਕਤ ਬਹੁਤ ਜ਼ਿਆਦਾ ਪੈਂਦੀ ਪਈ, ਕਿਉਂਕਿ ਇਹ ਤਸਵੀਰਾਂ ਤੁਹਾਨੂੰ ਦਿਖਾ ਕੇ ਤੁਹਾਨੂੰ ਆਪ ਅੰਦਾਜ਼ਾ ਹੋ ਜਾਵੇਗਾ ਕਿ ਕਿਸ ਤਰੀਕੇ ਨਾਲ ਜਿਹੜੀ ਧੁੰਦ ਹੈ ਉਹ ਵੀ ਪੈਣੀ ਸ਼ੁਰੂ ਹੋ ਗਈ ਹੈ, ਕਿਉਂਕਿ ਲਗਾਤਾਰ ਹੀ ਸੜਕਾਂ ਤੇ ਆਵਾਜਾਈ ਜਿਸ ਤਰ੍ਹਾਂ ਘਟ ਰਹੀ ਹੈ, ਤਾਂ ਉਸ ਨੂੰ ਲੈ ਕੇ ਜਿਸ ਤਰ੍ਹਾਂ ਸਵੇਰੇ ਦੀ ਤਸਵੀਰ ਤੁਹਾਨੂੰ ਇੱਕ ਦਿਖਾਈ ਸੀ ਕਿ ਕਿਵੇਂ ਲੋਕ ਜਿਹੜੇ ਨੇ ਠੰਡ ਦੇ ਕਾਰਨ ਪਰੇਸ਼ਾਨ ਨੇ, ਤਾਂ ਉਸੇ ਤਰੀਕੇ ਨਾਲ ਹੁਣ ਇਸ ਵਕਤ ਧੁੰਦ ਦਾ ਜਿਹੜਾ ਗਾ ਅੰਦਾਜ਼ਾ ਹੈ ਉਹ ਇਸ ਲਾਈਟਾਂ ਤੋਂ ਲਗਾਇਆ ਜਾ ਸਕਦਾ। ਜਿੱਥੇ ਲਾਈਟਾਂ ਜਲਦੀਆਂ ਨੇ ਤੇ ਉੱਥੇ ਧੁੰਦ ਜਿਹੜੀ ਹੈ ਉਹ ਦਿਖਦੀ ਵੀ ਹੈ, ਕਿਉਂਕਿ ਉਜਾਲੇ ਦੇ ਨਾਲ ਉਹ ਧੁੰਦ ਜਿਹੜੀ ਹੈ ਉਹ ਘੱਟ ਦਿਖਦੀ, ਪਰ ਠੰਡ ਜਿਹੜੀ ਹੈ ਉਹ ਲਗਾਤਾਰ ਅ, ਲੁਧਿਆਣੇ ਸ਼ਹਿਰ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਤੇ ਮੌਸਮ ਵਿਭਾਗ ਨੇ ਵੀ ਇਸ ਗੱਲੋਂ ਜਿਹੜਾ ਅਲਰਟ ਕੀਤਾ ਗਾ ਕਿ ਕੁਝ ਦਿਨ ਜਿਹੜੇ ਨੇ ਇਸ ਤਰੀਕੇ ਨਾਲ ਹੀ ਜਿਹੜੀ ਠੰਡ ਹੈ ਉਹ ਪੈਣ ਵਾਲੀ ਹੈ, ਕਿਉਂਕਿ ਨਵਾਂ ਸਾਲ ਚੜ੍ਹਿਆ ਤੇ ਨਵੇਂ ਸਾਲ ਦੇ ਨਾਲ ਠੰਡ ਦੀ ਜਿਹੜੀ ਸ਼ੁਰੂਆਤ ਹੈ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਈ ਹੈ। ਤਾਂ ਉੱਥੇ ਹੀ ਅ, ਕਈ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਸੜਕਾਂ ਤੇ ਖੜੇ ਹੁੰਦੇ ਨੇ, ਤਾਂ ਉਹ ਇਸ ਠੰਡ ਦੇ ਨਾਲ ਲਗਾਤਾਰ ਹੀ ਜੂਝਦੇ ਨਜ਼ਰ ਆਉਂਦੇ ਨੇ, ਕਿਉਂਕਿ ਡਿਊਟੀ ਤਾਂ ਕਰਨੀ ਹੀ ਪਵੇਗੀ। ਤਾਂ ਦੱਸ ਦਈਏ ਕਿ ਆ ਦੇਖਿਓ ਕਿਸ ਤਰੀਕੇ ਨਾਲ ਇਹਨਾਂ ਵਹੀਕਲਸ ਦੇ ਅ, ਵਿੱਚ ਜਿਹੜਾ ਹੈ ਠੰਡ ਦਾ ਅੰਦਾਜ਼ਾ ਜਿਹੜਾ ਜ਼ਰੂਰ ਹੋਵੇਗਾ, ਧੁੰਦ ਜਿਹੜੀ ਹੈ ਉਹ ਅ, ਜ਼ਰੂਰ ਨਜ਼ਰ ਆਵੇਗੀ, ਕਿਉਂਕਿ ਅ, ਠੰਡ ਜਿਹੜੀ ਹੈ ਉਹ ਦਸੰਬਰ ਦੇ ਵਿੱਚ ਲੋਕ ਕਹਿ ਰਹੇ ਸੀ ਵੀ ਘੱਟ ਪਈ ਹੈ, ਪਰ ਜਿਵੇਂ ਹੀ ਜਨਵਰੀ ਨਵਾਂ ਸਾਲ ਚੜ੍ਹਦਾ ਤੇ ਉਸ ਤੋਂ ਬਾਅਦ ਅ, ਧੁੰਦ ਜਿਹੜੀ ਹੈ ਉਹ ਪੈਣੀ ਸ਼ੁਰੂ ਹੋ ਜਾਂਦੀ। ਤਾਂ ਲਾਈਟ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਲਾਈਟ ਜਿਹੜੀ ਹੈ ਉਹ ਬਿਲਕੁਲ ਉਹਦੇ ਨਾਲ ਧੁੰਦ ਦਾ ਜਿਹੜਾ ਅਸਰ ਵੇਖ ਸਕਦੇ ਹੋ ਕਿ ਕਿਵੇਂ ਧੁੰਦ ਜਿਹੜੀ ਪੈ ਰਹੀ ਹੈ। ਤਾਂ ਇਹ ਖਬਰ ਤੁਹਾਡੇ ਤੱਕ ਅਸੀਂ ਤਾਂ ਪਹੁੰਚਾ ਰਹੇ ਹਾਂ ਕਿਉਂਕਿ ਅਕਸਰ ਇਸ ਧੁੰਦ ਦੇ ਕਾਰਨ ਬਹੁਤ ਸਾਰੇ ਹਾਦਸੇ ਹੋ ਜਾਂਦੇ ਨੇ। ਬਹੁਤ ਸਾਰੇ ਟ੍ਰੈਫਿਕ ਦੀ ਗੱਲ ਕਰ ਲਈਏ ਤਾਂ ਟ੍ਰੈਫਿਕ ਦੇ ਵਿੱਚ ਲੋਕਾਂ ਨੂੰ ਖੜਨਾ ਪੈਂਦਾ ਤੇ ਨਾਲ ਹੀ ਜਲਦਬਾਜ਼ੀ ਕਰਨ ਦੇ ਨਾਲ ਬਹੁਤ ਸਾਰੇ ਜਿਹੜੇ ਹਾਦਸੇ ਨੇ ਉਹ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਇਸ ਵੀਡੀਓ ਰਾਹੀਂ ਤੁਹਾਨੂੰ ਅਪੀਲ ਵੀ ਕਰਾਂਗੇ ਕਿ ਜੇਕਰ ਤੁਸੀਂ ਡਰਾਈਵ ਕਰਦੇ ਆ ਤਾਂ ਡਰਾਈਵ ਕਰਨ ਦੇ ਵਕਤ ਅ, ਜਿਹੜਾ ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਕਿ ਜੇਕਰ ਤੁਸੀਂ ਡਰਾਈਵ ਕਰ ਰਹੇ ਹੋ ਤਾਂ ਧੁੰਦ ਦਾ ਮੌਸਮ ਹੈ, ਜੇ ਧੁੰਦ ਪੈ ਰਹੀ ਹੈ ਤਾਂ ਤੁਸੀਂ ਡਰਾਈਵ ਸਲੋ ਕਰੋ। ਡਰਾਈਵ ਸਲੋ ਕਰਨ ਦੇ ਨਾਲ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਨਹੀਂ ਹੋਵੇਗਾ। ਤਾਂ ਜਦੋਂ ਤੁਸੀਂ ਕਿਤੇ ਜਾਣਾ ਹੈਗਾ ਤਾਂ ਤੁਸੀਂ ਜ਼ਰੂਰ ਥੋੜਾ ਸਮਾਂ ਪਹਿਲਾਂ ਨਿਕਲ ਲਓ, ਕਿਉਂਕਿ ਸਰਦੀਆਂ ਦੇ ਮੌਸਮ ਕਾਰਨ ਅ, ਬਹੁਤ ਜ਼ਿਆਦਾ ਜਿਹੜੀ ਦਿੱਕਤਾਂ ਦਾ ਸਾਹਮਣਾ ਹੈ ਉਹ ਲੋਕਾਂ ਨੂੰ ਕਰਨਾ ਪੈ ਰਿਹਾ। ਤਾਂ ਪੁਲਿਸ ਮੁਲਾਜ਼ਮ ਵੀ ਜਿਹੜੇ ਨੇ ਉਹ ਡਿਊਟੀ ਤੇ ਕਿਤੇ ਨਾ ਕਿਤੇ ਤੈਨਾਤ ਨਜ਼ਰ ਆਉਂਦੇ ਨੇ। ਅ, ਜੇ ਦੇਖ ਸਕਦੇ ਹੋ ਇੱਧਰ ਵੀ ਮੁਲਾਜ਼ਮ ਤੈਨਾਤ ਨੇ, ਅੱਗੇ ਵੀ ਮੁਲਾਜ਼ਮ ਜਿਹੜੇ ਨੇ ਉਹ ਇਸ ਸਰਦੀਆਂ ਦੇ ਵਿੱਚ ਤੈਨਾਤ ਤੇ ਲੋਕਾਂ ਨੂੰ ਅਵੇਅਰ ਕਰਦੇ ਨਜ਼ਰ ਆਉਂਦੇ ਨੇ, ਟ੍ਰੈਫਿਕ ਨਿਯਮਾਂ ਦੇ ਬਾਰੇ ਦੱਸਦੇ ਨਜ਼ਰ ਆਉਂਦੇ ਨੇ ਕਿ ਅ, ਇਸ ਤਰੀਕੇ ਨਾਲ ਜਿਹੜੀ ਡਰਾਈਵਿੰਗ ਨਾ ਕਰੋ, ਨਹੀਂ ਤਾਂ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਹੋ ਸਕਦਾ। ਤਾਂ ਜਿਸ ਕਾਰਨ ਠੰਡ ਨੂੰ ਵੇਖਦਿਆਂ ਹੀ ਜਿਹੜਾ ਪੁਲਿਸ ਮੁਲਾਜ਼ਮ ਦੀ ਤੈਨਾਤੀ ਜਿਹੜੀ ਵੀ ਉਹ ਵੀ ਸਟ੍ਰਿਕਟਲੀ ਕਰ ਦਿੱਤੀ ਜਾਂਦੀ ਹੈ ਕਿ ਇਸ ਮੌਸਮ ਦੇ ਵਿੱਚ ਕੋਈ ਵੀ ਜੇ ਡਰਾਈਵ ਫਾਸਟ ਕਰਦਾ ਹੈ, ਕੋਈ ਤੇਜ਼ ਗੱਡੀ ਚਲਾਉਂਦਾਗਾ, ਤਾਂ ਉਸ ਦਾ ਜਿਹੜਾ ਚਲਾਨ ਹੈ ਉਹ ਕੀਤਾ ਜਾਵੇ ਤੇ ਬਣਦੀ ਜਿਹੜੀ ਹੈ ਕਾਰਵਾਈ ਉਹ ਵੀ ਕੀਤੀ ਜਾਵੇ। ਤਾਂ ਪੁਲਿਸ ਮੁਲਾਜ਼ਮ ਵੀ ਇਸ ਵਕਤ ਬਹੁਤ ਜ਼ਿਆਦਾ ਸਟ੍ਰਿਕਟਲੀ ਸੜਕਾਂ ਤੇ ਖੜੇ ਨਜ਼ਰ ਆਉਂਦੇ ਨੇ ਸਰਦੀਆਂ ਦੇ ਵਿੱਚ, ਤਾਂ ਕਿ ਕਿਸੇ ਦਾ ਜਿਹੜਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਤਾਂ ਇਹ ਵੀਡੀਓ ਜਿਹੜੀ ਦੇਖ ਰਹੇ ਹੋ ਤੁਸੀਂ, ਧੁੰਦ ਦਾ ਜਿਹੜਾ ਅੰਦਾਜ਼ਾ ਹੈਗਾ ਉਹ ਵੀ ਤੁਸੀਂ ਲਗਾ ਸਕਦੇ ਹੋ ਵੀ ਕਿਸ ਤਰੀਕੇ ਨਾਲ ਧੁੰਦ ਜਿਹੜੀ ਆ ਉਹ ਪੈਣੀ ਸ਼ੁਰੂ ਹੋ ਗਈ ਹੈ। ਥਾਂ ਥਾਂ ਤੇ ਵੱਧਦੇ ਟ੍ਰੈਫਿਕ ਨੂੰ ਵੇਖਦਿਆਂ ਇਸ ਵੀਡੀਓ ਰਾਹੀਂ ਅਪੀਲ ਵੀ ਕਰਾਂਗੇ ਸਿਟੀ ਹੈਡਲਾਈਨਸ ਤੋਂ ਕਿ ਜੇਕਰ ਤੁਸੀਂ ਡਰਾਈਵ ਕਰ ਰਹੇ ਹੋ ਸਵੇਰੇ ਤੇ ਖਾਸ ਕਰ ਸ਼ਾਮ ਦੇ ਵਕਤ, ਤਾਂ ਡਰਾਈਵ ਜ਼ਰੂਰ ਸਲੋ ਕਰਿਓ ਤਾਂ ਕਿ ਤੁਹਾਡਾ ਕੋਈ ਨੁਕਸਾਨ ਜਿਹੜਾ ਗਾ ਉਹ ਨਾ ਹੋ ਸਕੇ। ਤੇ ਆਉਣ ਵਾਲੇ ਕੁਝ ਦਿਨ ਜਿਹੜੇ ਨੇ ਉਹ ਇਸ ਤਰੀਕੇ ਦੇ ਹੀ ਰਹਿਣ ਵਾਲੇ ਨੇ, ਕਿਉਂਕਿ ਇੱਕ ਦੋ ਮਹੀਨੇ ਜਿਹੜੇ ਨੇ ਇਹ ਸਰਦੀਆਂ ਦੇ ਹੁੰਦੇ ਨੇ, ਤਾਂ ਇਹਨਾਂ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜਾ ਠੰਡ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸ ਵਾਰ ਵੀ ਠੰਡ ਜਿਹੜੀ ਆ ਉਹ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਤਾਂ ਇਸ ਠੰਡ ਦਾ ਅਸਰ ਸਿਰਫ ਇਨਸਾਨਾਂ ਤੇ ਨਹੀਂ ਬਲਕਿ ਸਵੇਰੇ ਜਾਨਵਰਾਂ ਤੇ ਵੀ ਬਹੁਤ ਜ਼ਿਆਦਾ ਹੁੰਦਾਗਾ। ਤਾਂ ਬਹੁਤ ਸਾਰੇ ਜਿਹੜੇ ਬਜ਼ੁਰਗ ਨੇ ਉਹ ਬਿਮਾਰੀਆਂ ਦਾ ਜਿਹੜਾ ਸ਼ਿਕਾਰ, ਤਾਂ ਕਈ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਨੇ ਇਸ ਠੰਡ ਦੇ ਕਾਰਨ ਹਾਰਟ ਅਟੈਕ ਦੇ ਵੀ ਜਿਹੜੇ ਨੇ ਸਾਹਮਣੇ ਆਉਂਦੇ ਨੇ, ਵੀ ਜ਼ਿਆਦਾ ਬਜ਼ੁਰਗ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਗਾ ਇਸ ਠੰਡ ਤੋਂ ਬਚਣ ਦੀ ਲੋੜ ਹੈ, ਤਾਂ ਉਹ ਜ਼ਰੂਰ ਆਪਣਾ ਜਿਹੜਾ ਬਚਾਅ ਉਹ ਕਰਕੇ ਰੱਖਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੱਧ ਠੰਡ ਜਿਹੜੀ ਆ ਉਹ ਪੈ ਸਕਦੀ ਹੈ। ਤੇ ਹਲਕੀ ਧੁੱਪ ਦੀ ਵੀ ਜਿਹੜੀ ਹੈ ਸੰਭਾਵਨਾ ਮੌਸਮ ਵਿਭਾਗ ਨੇ ਦੱਸੀ ਹੈ। ਪਰ ਦੱਸਦੀ ਕਿ ਅੱਜ ਅੱਜ ਕੱਲ ਦੇ ਵਿੱਚ ਜਿਹੜਾ ਮੌਸਮ ਅਲਰਟ ਵੀ ਕੀਤਾ ਗਿਆ ਕਿ ਇਹਨਾਂ ਦਿਨਾਂ ਦੇ ਵਿੱਚ ਠੰਡ ਬਹੁਤ ਜ਼ਿਆਦਾ ਜਿਹੜੀ ਪਵੇਗੀ। ਤਾਂ ਤੁਹਾਨੂੰ ਦੱਸਦੀ ਕਿ ਲੋਕ ਜ਼ਰੂਰ ਕਿਤੇ ਨਾ ਕਿਤੇ ਠੰਡ ਤੋਂ ਬਚਦੇ ਨਜ਼ਰ ਆਉਂਦੇ ਨੇ। ਕਿਸੇ ਨੇ ਮੂੰਹ ਤੇ ਬਚਣ ਵਾਸਤੇ ਜਿਹੜਾਗਾ ਉਹ ਨਕਾਬ ਪਾਇਆਗਾ ਤੇ ਕਿਸੇ ਨੇ ਆਪਣਾ ਹੈਲਮਟ ਜਿਹੜਾਗਾ ਉਹ ਲਗਾਇਆਗਾ। ਤਾਂ ਇਸ ਤਰੀਕੇ ਦੀ ਵੀਡੀਓ ਜਿਹੜੀ ਉਹ ਸਾਹਮਣੇ ਆ ਰਹੀ ਕਿ ਠੰਡ ਤੋਂ ਬਚਣ ਵਾਸਤੇ ਲੋਕ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਮੌਸਮ ਦੇ ਵਿੱਚ ਬਿਮਾਰੀਆਂ ਵੀ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀਆਂ ਨੇ। ਸਰਦੀ, ਜ਼ੁਕਾਮ, ਖਾਂਸੀ, ਇਸ ਤਰੀਕੇ ਦੀਆਂ ਬਹੁਤ ਜ਼ਿਆਦਾ ਬਿਮਾਰੀਆਂ ਜਿਹੜੀਆਂ ਸਾਹਮਣੇ ਜਾਂ, ਤਾਂ ਉਸ ਤੋਂ ਬਚਣ ਦੇ ਲਈ ਤੁਹਾਨੂੰ ਅਵੇਅਰ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਸ ਕਰਕੇ ਮੌਸਮ ਦੀ ਅਪਡੇਟ ਤੁਹਾਨੂੰ ਦਿੰਦੇ ਆ। ਆਉਣ ਵਾਲੇ ਕੁਝ ਦਿਨ ਜਿਹੜੇ ਨੇ ਉਸ ਦਿਨਾਂ ਦੇ ਵਿੱਚ ਸਰਦੀਆਂ ਜਿਹੜੀਆਂ ਨੇ ਉਹ ਵੱਧ ਸਕਦੀਆਂ ਤੇ ਵਧਣਗੀਆਂ, ਤੇ ਫਰਵਰੀ ਤੇ ਜਨਵਰੀ ਦੇ ਮਹੀਨੇ ਜਿਹੜਾ ਹੈਗਾ ਸਭ ਤੋਂ ਵੱਧ ਜਿਹੜੀ ਠੰਡ ਹੈ ਉਹ ਇਸ ਵਾਰ ਪੈਣ ਦੀ ਜਿਹੜੀ ਸੰਭਾਵਨਾ ਹੈ ਉਹ ਮੌਸਮ ਵਿਭਾਗ ਨੇ ਜਿਹੜੀ ਹੈ ਦਿੱਤੀ ਹੈ। ਤਾਂ ਮੌਸਮ ਨੂੰ ਲੈ ਕੇ ਤੁਸੀਂ ਆਪਣੀ ਰਾਏ ਜਿਹੜੀ ਆ ਉਹ ਜ਼ਰੂਰ ਦਿਓ।